ਕਿੰਡਰਗਾਰਟਨ ਐਂਡ ਸੀਨੀਅਰ ਸੈਕੰਡਰੀ ਸਕੂਲ ਵਿੱਚ ਅੱਜ ਸ਼ੰਕਰਾ ਵਿਜ਼ਨ ਸੈਂਟਰ ਸਮਰਾਲਾ ਦੇ ਵੱਲੋਂ ਅੱਖਾਂ ਦੀਆਂ ਬਿਮਾਰੀਆਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਅੱਖਾਂ ਦੀ ਬਿਮਾਰੀਆਂ ਦੇ ਮਾਹਰ ਡਾਕਟਰ ਸ਼ਾਮਲ ਹੋਏ। ਉਹਨਾਂ ਨੇ ਬੱਚਿਆਂ ਦੀਆਂ ਅੱਖਾਂ ਦੀ ਜਾਂਚ ਕੀਤੀ ਤੇ ਕਿਹਾ ਕਿ ਮੋਬਾਈਲ ਤੇ ਲੈਪਟਾਪ ਦੀ ਸਕਰੀਨ ਤੋਂ ਨਿਕਲਣ ਵਾਲੀਆਂ ਕਿਰਨਾਂ ਅੱਖਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੀਆਂ ਨੇ, ਜਿਸ ਨਾਲ ਅੱਖਾਂ ਤੇ ਬੁਰਾ ਅਸਰ ਪੈਂਦਾ ਹੈ। ਇਸ ਕਰਕੇ ਇਹਨਾਂ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ। ਅੱਖਾਂ ਦੀ ਸੁਰੱਖਿਆ ਦੇ ਲਈ ਉਪਾਅ ਦੱਸਦਿਆਂ ਉਹਨਾਂ ਕਿਹਾ ਕਿ ਜੇਕਰ ਤੁਸੀਂ ਅੱਖਾਂ ਦੀ ਰੋਸ਼ਨੀ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਅੱਖਾਂ ਦੇ ਨਾਲ ਸੰਬੰਧਿਤ ਯੋਗਾ ਕਰੋ। ਇਸ ਤੋਂ ਇਲਾਵਾ ਹਰੀਆਂ ਸਬਜ਼ੀਆਂ ਤੇ ਵਿਟਾਮਿਨ ਏ ਦੇ ਨਾਲ ਭਰਪੂਰ ਭੋਜਨ ਨੂੰ ਆਪਣੇ ਭੋਜਨ ਵਿੱਚ ਜ਼ਰੂਰ ਸ਼ਾਮਲ ਕਰਨਾ ਚਾਹੀਦਾ ਹੈ। ਅੰਤ ਵਿੱਚ ਸਕੂਲ ਦੇ ਚੇਅਰਮੈਨ ਦਲਜੀਤ ਸਿੰਘ ਸ਼ਾਹੀ, ਉਪ ਚੇਅਰਮੈਨ ਕਮਲਜੀਤ ਸਿੰਘ ਸ਼ਾਹੀ, ਸਕੂਲ ਦੀ ਡਾਇਰੈਕਟਰ ਮੈਡਮ ਸਰਬਜੀਤ ਕੌਰ, ਸਕੂਲ ਦੀ ਪ੍ਰਿੰਸੀਪਲ ਰਣਜੋਤ ਕੌਰ ਨੇ ਅੱਖਾਂ ਦਾ ਮੁਫਤ ਚੈੱਕਅਪ ਲਈ ਆਈ ਹੋਈ ਡਾਕਟਰਾਂ ਦੀ ਟੀਮ ਦਾ ਧੰਨਵਾਦ ਕੀਤਾ।
Sarabjit Kaur, Director of Kindergarten Senior Secondary School Samrala. ਅੱਜ ਸਾਡੇ ਸਕੂਲ ਦੇ ਵਿੱਚ ਅੱਖਾਂ ਦਾ ਚੈੱਕਅਪ ਦਾ ਆਯੋਜਨ ਕੀਤਾ ਗਿਆ ਤੇ ਅਸੀਂ ਸਾਰੇ ਸਕੂਲ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਆਈਸਾਈਟ ਚੈੱਕ ਕਰਵਾ ਰਹੇ ਹਾਂ। ਇਹਦਾ ਵੱਡਾ ਕਾਰਨ ਇਹ ਸੀਗਾ ਕਿ ਜਦੋਂ ਕਈ ਵਾਰੀ ਬੱਚੇ ਕਲਾਸਰੂਮ ਦੇ ਵਿੱਚ ਪੜ੍ਹਦੇ ਆ, ਕਈ ਵਾਰੀ ਉਹ ਉਹਨਾਂ ਦੀਆਂ ਆਈਜ਼ ਦੇ ਵਿੱਚੋਂ ਪਾਣੀ ਨਿਕਲਣ ਲੱਗ ਜਾਂਦਾ ਜਾਂ ਉਹਨਾਂ ਨੂੰ ਦੂਰੋਂ ਦਿਖਾਈ ਨਹੀਂ ਦਿੰਦਾ, ਜਾਂ ਜਿਹੜੇ ਨੇੜੇ ਬੈਠੇ ਬੱਚੇ ਨੇ ਉਹਨਾਂ ਨੂੰ ਅੱਖਰ ਜਿਹੜੇ ਨੇ ਸਾਫ਼ ਦਿਖਾਈ ਨਹੀਂ ਦਿੰਦੇ। ਤਾਂ ਸਾਨੂੰ ਲੱਗਿਆ ਕਿ ਇਹ ਬਹੁਤ ਜ਼ਰੂਰੀ ਹੈਗਾ ਕਿ ਬੱਚਿਆਂ ਦੀ ਜਿਹੜੀ ਆਈਸਾਈਟ ਆ ਉਹ ਚੈੱਕ ਕਰਵਾਈ ਜਾਵੇ। ਤੇ ਇਹਦੇ ਨਾਲ ਸਾਡੇ ਸਕੂਲ ਦੇ ਵਿੱਚ ਇੱਕ ਟੀਮ ਆਈ ਹੈ ਤੇ ਡਾਕਟਰ ਅਭਿਸ਼ ਅ, ਅਭਿਸ਼ਾਨ ਤੇ ਡਾਕਟਰ ਹਰਜੋਤ ਕੌਰ ਜੀ ਆਏ ਹੋਏ ਨੇ। ਉਹਨਾਂ ਦੀ ਟੀਮ ਆ, ਅੱਠ ਜਾਣੇ ਨੇ ਉਹ, ਤੇ ਉਹ ਨਾਲ ਦੀ ਨਾਲ ਬੱਚਿਆਂ ਨੂੰ ਚੈੱਕ ਕਰਕੇ ਦੱਸ ਰਹੇ ਨੇ ਕਿ ਤੁਹਾਨੂੰ ਕਿੰਨੀ ਦੂਰੀ ਤੋਂ ਟੀਵੀ ਦੇਖਣਾ ਚਾਹੀਦਾ, ਜਾਂ ਮੋਬਾਈਲ ਦੀ ਤੁਹਾਨੂੰ ਜਿਹੜੀ ਵਰਤੋਂ ਆ ਬਹੁਤ ਘੱਟ ਕਰਨੀ ਚਾਹੀਦੀ ਆ, ਜਾਂ ਫਿਰ ਇਹ ਹੈਗਾ ਕਿ ਬੁੱਕਸ ਨੂੰ ਜ਼ਿਆਦਾ ਨੇੜੇ ਤੋਂ ਨਹੀਂ ਤੁਹਾਨੂੰ ਪੜ੍ਹਨਾ ਚਾਹੀਦਾ। ਜਾਂ ਸੋ ਪੇਰੈਂਟਸ ਨੂੰ ਪਲੀਜ਼ ਰਿਕੁਐਸਟ ਹੈ ਇਹ ਕਿ ਵੀ ਜਦੋਂ ਵੀ ਬੱਚੇ ਤੁਹਾਡੇ ਕੋਲ ਫੋਨ ਦੇਖਦੇ ਨੇ, ਉਹਨਾਂ ਨੂੰ ਓਨੇ ਮਿੰਟ ਹੀ ਦਿਓ ਤਾਂ ਕਿ ਉਹਨਾਂ ਦੀ ਜਿਹੜੀ ਆਈ ਸਾਈਟ ਉਹ ਪ੍ਰੋਪਰ ਉਹ ਬੱਚਿਆਂ ਦੀ ਬਚ ਸਕੇ, ਕਹਿ ਸਕਦੇ ਆ ਕਿ ਸਹੀ ਬੱਚੇ ਰਹਿ ਸਕਣ। ਸੋ ਇਹ ਹੁੰਦਾ, ਇਹ ਜ਼ਿਆਦਾਤਰ ਬੱਚੇ ਘਰ 'ਚ ਹੀ ਦੇਖ ਸਕਦੇ ਨੇ ਤੇ ਕਈ ਵਾਰੀ ਠੀਕ ਹੈ, ਮੇਰੀ ਰਿਕੁਐਸਟ ਜ਼ਿਆਦਾਤਰ ਮਦਰਸ ਨੂੰ ਹੈ, ਕਿਉਂਕਿ ਮਦਰਸ ਨੂੰ ਥੋੜ੍ਹਾ ਜਿਹਾ ਸਾਨੂੰ ਲਾਲਚ ਹੋ ਜਾਂਦਾ ਕਿ ਬੱਚਿਆਂ ਅਸੀਂ ਆਪਣਾ ਕੰਮ ਕਰ ਲਈਏ ਤੇ ਬੱਚਿਆਂ ਨੂੰ ਅਸੀਂ ਉਹ ਖੇਡਣ ਵਾਸਤੇ ਹੀ ਦੇ ਦਿੰਦੇ ਆ, ਪਰ ਉਹ ਖੇਡ ਖੇਡ ਦੇ ਵਿੱਚ ਕਈ ਵਾਰੀ ਅਸੀਂ ਆਪਣੇ ਬੱਚੇ ਦੀਆਂ ਅੱਖਾਂ ਦਾ ਨੁਕਸਾਨ ਕਰ ਲੈਂਦੇ ਹਾਂ। ਸੋ ਡਾਕਟਰ ਸਾਹਿਬ ਅ, ਕਹਿ ਕੇ ਗਏ ਨੇ ਕਿ ਵੀ ਉਹਨਾਂ ਨੂੰ ਜਾਂ ਤਾਂ ਐਨਕ ਲਾਉਣੀ ਚਾਹੀਦੀ ਆ ਜਾਂ ਫਿਰ ਉਹਨਾਂ ਨੂੰ ਜਿਹੜੀਆਂ ਹਰੀਆਂ ਸਬਜ਼ੀਆਂ ਦਾ ਕਹਿੰਦੇ ਨੇ ਸੇਵਨ ਕਰਨਾ ਚਾਹੀਦਾ। ਸੋ ਪਲੀਜ਼ ਮੇਰੀ ਰਿਕੁਐਸਟ ਆ ਪੇਰੈਂਟਸ ਨੂੰ, ਖਾਸ ਕਰਕੇ ਕਿਉਂਕਿ ਮਦਰਸ ਨੇ ਕੁਕਿੰਗ ਕਰਨੀ ਹੁੰਦੀ ਆ, ਮਦਰ ਨੇ ਬੱਚੇ ਨੂੰ ਸੰਭਾਲਣਾ ਹੁੰਦਾ, ਇੱਕ ਤਾਂ ਫੋਨ ਪਲੀਜ਼ ਨਾ ਦਿਆ ਕਰੋ ਤੇ ਦੂਸਰਾ ਉਹਨਾਂ ਨੂੰ ਜਿਹੜੀਆਂ ਸਬਜ਼ੀਆਂ ਨੇ, ਹਰੀਆਂ ਸਬਜ਼ੀਆਂ, ਸੀਜ਼ਨਲ ਫਰੂਟ ਹੈਗਾ, ਉਹ ਦਿਆ ਕਰੋ। Thank you.
ਬੇਟਾ ਨਾਮ?
My name is Simranpreet Kaur.
My name is Ravneet Kaur.
ਅਸੀਂ ਕਿੰਡਰਗਾਰਟਨ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ ਦੇ ਸਟੂਡੈਂਟਸ ਹਾਂ।
ਅੱਜ ਸਾਡੇ ਸਕੂਲ ਦੇ ਵਿੱਚ ਸ਼ੰਕਰਾ ਹਸਪੀਟਲ ਦੀ ਟੀਮ ਦੇ ਵੱਲੋਂ ਵਿਜ਼ਿਟ ਕੀਤਾ ਗਿਆ। ਉਹਨਾਂ ਨੇ ਸਾਡਾ ਫ੍ਰੀ ਆਈ ਚੈੱਕਅਪ ਕੀਤਾ ਹੈ ਪੂਰੇ ਸਕੂਲ ਦਾ, ਨਰਸਰੀ ਕਲਾਸ ਤੋਂ ਲੈ ਕੇ ਪਲੱਸ ਟੂ ਕਲਾਸ ਦੇ ਸਾਰੇ ਟੀਚਰਸ the and students ਦਾ। ਉਹਨਾਂ ਨੇ ਸਾਡੇ ਲਈ ਬਹੁਤ ਵਧੀਆ ਚੀਜ਼ਾਂ ਨੇ ਜਿਹੜੀਆਂ ਪ੍ਰੋਵਾਈਡ ਕੀਤੀਆਂ ਨੇ।
ਅਤੇ ਉਹਨਾਂ ਨੇ ਸਾਨੂੰ ਬਹੁਤ ਸੁਜੈਸ਼ਨਸ ਦਿੱਤੀਆਂ ਨੇ ਕਿ ਸਾਨੂੰ ਟਵੰਟੀ ਟਵੰਟੀ ਦਾ ਰੂਲ ਫੋਲੋ ਕਰਨਾ ਚਾਹੀਦਾ। ਅਗਰ ਅਸੀਂ ਟਵੰਟੀ ਮਿੰਟ ਸਕਰੀਨ ਵੱਲ ਦੇਖਦੇ ਹਾਂ, ਤਾਂ ਉਹ ਤੋਂ ਬਾਅਦ ਸਾਨੂੰ ਟਵੰਟੀ ਸੈਕਿੰਡਸ ਟਵੰਟੀ ਮੀਟਰ ਦੇ ਡਿਸਟੈਂਸ ਵੱਲ ਦੇਖਣਾ ਚਾਹੀਦਾ ਅਤੇ ਸਾਨੂੰ ਆਪਣਾ ਸਕਰੀਨ ਟਾਈਮ ਬਹੁਤ ਹੀ ਲਿਮਿਟਿਡ ਰੱਖਣਾ ਚਾਹੀਦਾ ਆ।
ਉਹਨਾਂ ਨੇ ਸਾਨੂੰ ਗ੍ਰੀਨ ਵੈਜੀਟੇਬਲਸ ਖਾਣ ਦੀ ਸੁਜੈਸ਼ਨ ਦਿੱਤੀ ਆ। ਉਹਨਾਂ ਨੇ ਸਾਡੇ ਲਈ ਬਹੁਤ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਵਾਈਆਂ।
Thank you ਸਾਡੀ ਸਕੂਲ ਦੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਸਾਨੂੰ ਇਹ ਓਪਰਚੁਨਿਟੀ ਪ੍ਰੋਵਾਈਡ ਕਰਵਾਈ, ਸਾਡਾ ਚੈੱਕਅਪ ਕਰਵਾਇਆ ਅਤੇ ਜਿਨ੍ਹਾਂ ਦੀ ਆਈਸਾਈਟ ਵੀਕ ਆ, ਉਹਨਾਂ ਨੇ ਹੋਸਪਿਟਲਸ ਵਿਜ਼ਿਟ ਕਰਨ ਲਈ ਕਿਹਾ ਆ, ਬਹੁਤ ਹੀ ਅਫੋਰਡੇਬਲ ਪ੍ਰਾਈਸਿਸ ਦੇ ਵਿੱਚ।
ਸ਼ੰਕਰਾ ਹਾਂਜੀ, ਸ਼ੰਕਰਾ ਹਸਪੀਟਲ ਸਮਰਾਲਾ ਵਿਖੇ ਉਹ ਵਿਜ਼ਿਟ ਕਰ ਸਕਦੇ ਨੇ।
ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅੱਜ ਡਾ ਪ੍ਰਿਆ ਰਾਜਕੌਰ ਆਪਣੀ ਟੀਮ ਦੇ ਨਾਲ, ਜਿਹੜੀ ਕਿ ਆਪਾਂ ਸ਼ੰਕਰਾ ਆਈ ਹਸਪੀਟਲ ਮੁੱਲਾਪੁਰ ਲੁਧਿਆਣਾ ਵੱਲੋਂ ਆਏ ਹਾਂ। ਸਾਡੀ ਇੱਕ ਇਕਾਈ ਸਮਰਾਲਾ ਵਿਜ਼ਨ ਸੈਂਟਰ ਇੱਥੇ ਆਪਣਾ ਸਮਰਾਲਾ ਵਿੱਚ ਹੈਗਾ, ਜਿਹਦੇ ਦੁਆਰਾ ਅੱਜ ਆਪਾਂ ਸ਼੍ਰੀ ਗੁਰਵਿੰਦਰ ਸਿੰਘ ਦੇ ਸਹਾਇ ਅ, ਸਹਾਇਤਾ ਦੇ ਨਾਲ ਕਿੰਡਰਗਾਰਟਨ ਸਕੂਲ, ਸੀਨੀਅਰ ਸੈਕੰਡਰੀ ਸਕੂਲ ਵਿੱਚ ਆਪਾਂ ਫ੍ਰੀ ਆਈ ਸਕਰੀਨਿੰਗ ਦਾ ਆਯੋਜਨ ਕੀਤਾ ਹੈਗਾ, ਜਿਹਦੇ ਦੁਆਰਾ ਅੱਜ ਆਪਾਂ ਅੱਠ ਸੌ ਬੱਚਿਆਂ ਦੀ ਸਕਰੀਨਿੰਗ ਕਰਾਂਗੇ। ਦੋ ਸੌ ਬੱਚਿਆਂ ਦੀ ਸਕਰੀਨਿੰਗ ਆਪਾਂ ਹੁਣੇ ਤੱਕ ਕਰ ਚੁੱਕੇ ਹਾਂ। ਤਾਂ ਅ, ਮੈਂ ਧੰਨਵਾਦ ਕਰਦੀ ਹਾਂ ਸਕੂਲ ਐਸੋਸੀਏਸ਼ਨ ਦਾ, ਪ੍ਰਿੰਸੀਪਲ ਦਾ, ਚੇਅਰਮੈਨ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈਗਾ ਸਕੂਲ ਵਿੱਚ ਸਕਰੀਨਿੰਗ ਲਾਉਣ ਦਾ। ਇਹ ਜਿਹੜੀ ਸਾਡੀ ਸਕਰੀਨਿੰਗ ਆ, ਇਹ ਨਿਸ਼ੁਲਕ ਸਕਰੀਨਿੰਗ ਆ, ਆਪਾਂ ਕਿਸੇ ਤੋਂ ਕੋਈ ਵੀ ਚਾਰਜ ਨਹੀਂ ਕਰਦੇ ਇਹਦੇ ਲਈ। ਤਾਂ ਆਪਾਂ ਇਹਦੇ ਲਈ ਅ, ਜਿਹੜੇ ਵੀ ਸਟੂਡੈਂਟਸ ਇੱਥੋਂ ਅੱਜ ਉਹਨਾਂ ਨੂੰ ਆਪਾਂ ਰੈਫਰ ਕੀਤਾ ਹੈਗਾ, ਜਿਨ੍ਹਾਂ ਨੂੰ ਚਸ਼ਮੇ ਦੀ ਜ਼ਰੂਰਤ ਹੈ ਜਾਂ ਜਿਨ੍ਹਾਂ ਨੂੰ ਹੋਰ ਜਾਂਚ ਕਰਾਉਣ ਦੀ ਜ਼ਰੂਰਤ ਹੈਗੀ ਆ, ਉਹਨਾਂ ਨੂੰ ਆਪਾਂ ਆਪਣੇ ਸੈਂਟਰ ਸਮਰਾਲਾ ਵਿਜ਼ਨ ਸੈਂਟਰ ਵਿੱਚ ਰੈਫਰ ਕੀਤਾ ਹੈਗਾ, ਜਿੱਥੇ ਸੰਡੇ ਨੂੰ ਉਹਨਾਂ ਨੂੰ ਬੁਲਾਇਆ ਗਿਆ ਹੈਗਾ ਨੌਂ ਤੋਂ ਇੱਕ ਦੇ ਵਿੱਚ। ਉਹ ਆਪਣੇ ਪੇਰੈਂਟਸ ਦੇ ਨਾਲ ਆ ਕੇ ਆਪਣਾ ਪ੍ਰੋਪਰ ਚੈੱਕਅਪ ਕਰਵਾ ਸਕਦੇ ਨੇ। ਉਸ ਤੋਂ ਬਾਅਦ ਜਿੱਦਾਂ ਵੀ ਉਹਨਾਂ ਨੂੰ ਜੇ ਚਸ਼ਮੇ ਦੀ ਲੋੜ ਆ, ਉੱਥੇ ਉਹਨਾਂ ਨੂੰ ਚਸ਼ਮਾ ਦਿੱਤਾ ਜਾਏਗਾ, ਨਹੀਂ ਤਾਂ ਜੇ ਅੱਗੇ ਰੈਫਰ ਹੋਣਗੇ ਤਾਂ ਆਪਾਂ ਆਪਣੀ ਜਿਹੜੀ ਮੇਨ ਹਸਪੀਟਲ ਦੀ ਇਕਾਈ ਮੁੱਲਾਪੁਰ ਵਿੱਚ ਆ, ਉਹਨਾਂ ਨੂੰ ਉੱਥੇ ਰੈਫਰ ਕਰਾਂਗੇ। ਤਾਂ ਮੇਰਾ ਇਹੀ ਸੁਝਾਅ ਆ ਸਾਰੇ ਬੱਚਿਆਂ ਨੂੰ ਕਿ ਉਹ ਜਿਹੜੀ ਆਪਣੀ ਟੀ ਆਪਣਾ ਹੈਗਾ ਟੀਵੀ, ਆਪਣਾ ਜਿਹੜਾ ਹੈਗਾ ਆਪਣਾ ਮੋਬਾਈਲ ਫੋਨ ਦਾ ਘੱਟ ਪ੍ਰਯੋਗ ਕਰਨ। ਤਾਂ ਜੇ ਉਹਨਾਂ ਨੇ ਪ੍ਰਯੋਗ ਕਰਨਾ ਵੀ ਹੈਗਾ ਤਾਂ ਆਪਣਾ ਵੀਹ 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 ਰੂਲ ਹੁੰਦਾ ਹੈਗਾ ਕਿ ਤੁਸੀਂ ਵੀਹ ਮਿੰਟ ਸਕਰੀਨ ਤੇ ਦੇਖੋ, ਵੀਹ ਮਿੰਟ ਕਿਸੇ ਦੂਰ ਦੀ ਜਗ੍ਹਾ ਤੇ, ਵੀਹ ਮੀਟਰ ਤੱਕ ਦੀ ਜਗ੍ਹਾ ਤੇ ਆਪਣਾ ਨਿਗਾਹ ਲਗਾ ਕੇ ਉੱਥੇ ਦੇਖਣਾ ਹੈਗਾ ਵੀਹ ਸੈਕਿੰਡ ਦਾ। ਤਾਂ ਇਹ ਆਪਾਂ ਰੂਲ ਕੰਟੀਨਿਊਸਲੀ ਫੋਲੋ ਕਰਨਾ ਹੈਗਾ, ਜੇ ਆਪਾਂ ਆਪਣਾ ਲੰਬੇ ਸਮੇਂ ਤੱਕ ਫੋਨ ਜਾਂ ਸਕਰੀਨ ਦਾ ਪ੍ਰਯੋਗ ਕਰਦੇ ਵੀ ਆ। ਤਾਂ ਬਾਕੀ ਆਪਣਾ ਸਾਨੂੰ ਹਰੇ ਪ- ਹਰੇ ਜਿਹੜੇ ਹੈਗੇ ਆਪਾਂ ਪੌਸ਼ਟਿਕ ਆਹਾਰ ਖਾਣੇ ਹੈਗੇ। ਆਪਾਂ ਹਰੀ ਸਬਜ਼ੀਆਂ ਹੋ ਗਿਆ, ਸਾਡਾ ਪਪੀਤਾ, ਪਾਲਕ, ਜਿੱਦਾਂ ਹੁਣ ਆਪਣਾ ਸਰਦੀਆਂ ਦਾ ਸਮੇਂ ਹੈ ਤਾਂ ਸਾਡੇ ਪਾਲਕ, ਬਾਥੂ, ਮੇਥੀ ਵਗੈਰਾ ਹੋ ਗਈ, ਆਪਾਂ ਇਹ ਸਭ ਦਾ ਪ੍ਰੋਪਰ ਸੇਵਨ ਕਰਨਾ ਹੈਗਾ। ਬਾਕੀ ਆਪਾਂ ਸਕਰੀਨ ਤੋਂ ਬਚਣ ਲਈ ਜਿਹੜੇ ਸਾਡੇ ਆਉਂਦੇ ਹੈਗੇ ਆ ਬਲੂ ਗਲਾਸਸ ਵੀ ਆਉਂਦੇ ਹੈਗੇ ਆ, ਜਿਹੜੀ ਬਲੂ ਲਾਈਟ ਨੂੰ ਜਿਹੜੀ ਸਾਡੀ ਸਕਰੀਨ ਦੇ ਦੁਆਰਾ ਜਿਹੜੀ ਲਾਈਟ ਆਉਂਦੀ ਆ, ਉਹਦੇ ਨਾਲੋਂ ਸਾਨੂੰ ਬਚਾਉਂਦੇ ਨੇ। ਤਾਂ ਆਪਾਂ ਜਿਨ੍ਹਾਂ ਦੀ ਸਾਈਟ ਬਿਲਕੁਲ ਨਾਰਮਲ ਵੀ ਆ, ਉਹ ਆਪਣੇ ਪ੍ਰੀਕਾਸ਼ਨਰੀ ਮੈਜਰਸ ਦੇ ਨਾਲ ਆਪਣਾ ਇਹ ਚਸ਼ਮਾ ਵੀ ਲੈ ਸਕਦੇ ਆ, ਜਿਹੜਾ ਸਾਡਾ ਵਿਜ਼ਨ ਸੈਂਟਰ ਤੇ ਵੀ ਅਵੇਲੇਬਲ ਆ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਆਪਣੀ ਅੱਖਾਂ ਦਾ ਧਿਆਨ ਰੱਖਣ ਤਾਂ ਆਪਣੇ ਪੋਸ਼ਾਕ ਦਾ ਪੂਰਾ ਖਿਆਲ ਰੱਖਣ।